ਤਾਰਾਂ ਟੁੱਟੀਆਂ ਸੀ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਦੂਜਾ ਨੰਬਰ, ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਡਿਆ ਤੇ ਆਪ ਘਰੇ ਚਲਿਆ ਗਿਆ ਵਾ। ਮਗਰੋਂ ਇਹ ਪੈਲੀ 'ਚ ਵੜ ਗਏ ਆ। ਇੱਕ ਨੂੰ ਪਹਿਲੇ ਕਰੰਟ ਲੱਗਾ, ਦੂਜਾ ਉਹਨੂੰ ਫੜਨ ਲੱਗਾ, ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਹੈ। ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਦੂਜੀ ਕਿਸਾਨ ਦੀ ਵੀ ਅਣਗਹਿਲੀ ਆ।
ਸਪਰੇਅ ਕਰਨ ਲਈ ਸਵੇਰੇ ਫੋਨ ਗਿਆ ਕਿ ਸਪਰੇਅ ਕਰ ਦਿਓ। ਸਪਰੇਅ ਕਰਨ ਆਏ ਨੇ, ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ। ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੁਸੀਂ ਸੁੱਚ ਕੱਟਿਆ ਵਾ? ਕਹਿੰਦੇ ਕਿ ਹਾਂ, ਅਸੀਂ ਸੁੱਚ ਕੱਟਿਆ। ਲਾਗੋਂ ਦੂਸਰੇ ਜਿਹੜੇ ਪੈਲੀਆਂ ਵਾਲੇ, ਉਹ ਕਹਿੰਦੇ ਕਿ ਨਹੀਂ ਸੁੱਚ ਕੱਟਿਆ। ਇੱਕ ਜਾਣੇ ਨੂੰ ਬੱਤੀ ਪਈ, ਉਹ ਉੱਥੇ ਡਿੱਗ ਗਿਆ। ਉਹਦੇ ਦੂਸਰੇ ਦੇ ਖਿਆਲ 'ਚ ਖਰੇ ਉਹਨੂੰ ਦਵਾਈ ਚੱਲ ਚੜ ਗਈ ਆ, ਉਹ ਉਹਦੇ ਵੱਲ ਭੱਜਾ ਗਿਆ, ਉਹਦੇ ਵੀ ਪੈਰ ਨਾਲ ਤਾਰ ਅੜ ਗਈ, ਦੋਵੇਂ ਜਾਣੇ ਡਿੱਗ ਗਏ। ਫਿਰ ਇਹਨਾਂ ਗਿੱਲੇ ਕੱਪੜੇ ਵੀ ਨਹੀਂ ਉਹਨਾਂ ਦੇ ਲਾਏ। ਬੰਦਾ ਮਤਲਬ ਕਿ ਬੱਤੀ ਪਈ ਆ, ਉਹਨਾਂ ਦੇ ਲੀੜੇ ਲਓ, ਉਹਨਾਂ ਨੂੰ ਮਿੱਟੀ 'ਚ ਦਫਨਾਓ। ਜਿਹੜੇ ਬੱਤੀ ਵਾਲੇ ਹੁੰਦੇ, ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ। ਉਹਨਾਂ ਦੇ ਪੈਰ ਹੱਥ ਮਲੋ। ਉਹਨਾਂ ਨੂੰ ਉਦਾਂ ਹੀ ਹਸਪੀਟਲ ਚੁੱਕ ਲਿਆਏ, ਕਿਤੇ ਉਹਨਾਂ ਦੇ ਕੱਪੜੇ ਵੀ ਨੁਚੜੇ ਨੇ। ਤੁਸੀਂ ਆਪ ਹੀ ਸਿਆਣੇ ਜੋ, ਜਿੰਨਾ ਦੱਸਿਆ ਨੀ ਕਿ ਸੁੱਚ ਕੱਟਿਆ ਵਾ, ਤੇ ਕਸੂਰ ਵੀ ਤੇ ਫਿਰ ਉਹਨਾਂ ਦਾ ਹੀ ਹੋਊਗਾ। ਆਹ ਵੇਖੋ, ਮੇਰਾ ਨਿੱਕਾ ਜਿਹਾ ਮੁੰਡਾ, ਦੋ ਬੱਚੇ ਆ। ਵੇਖੋ, ਇੱਕ ਮੇਰਾ ਨਿੱਕਾ ਮੁੰਡਾ ਵਾ, ਇੱਕ ਸਕੂਲ ਨਰਸਰੀ 'ਚ ਬੈਠਾ, ਉਹ ਲੈ ਗਿਆ ਨਰਸਰੀ 'ਚ।
ਘਟਨਾ ਵਰਤੀ ਵੀ ਸਪਰੇਅ ਕਰਨ ਆਏ। ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਅਸੀਂ ਸੁੱਚ ਕੱਟਿਆ ਵਾ, ਉਹਨਾਂ ਕੱਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਖਰੇ ਘਬਰਾਹਟ ਹੋ ਗਈ ਆ ਉਹਨੂੰ, ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵੇਖ ਲਓ ਹਸਪੀਟਲ ਸੁੱਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ, ਜਾਚਿਆ ਨਹੀਂ। ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ। ਪਤਾ ਨਹੀਂ ਜੀ ਹੁਣ ਭਾਂਬਦੇ ਕਹਿੰਦੇ ਆ। ਇਹੋ ਹੀ ਸਾਨੂੰ ਇਨਸਾਫ ਹੀ ਚਾਹੀਦਾ ਬਸ।
ਤਾਰਾਂ ਟੁੱਟੀਆਂ ਸੀ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਦੂਜਾ ਨੰਬਰ, ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਡਿਆ ਤੇ ਆਪ ਘਰੇ ਚਲਿਆ ਗਿਆ ਵਾ। ਮਗਰੋਂ ਇਹ ਪੈਲੀ 'ਚ ਵੜ ਗਏ ਆ। ਇੱਕ ਨੂੰ ਪਹਿਲੇ ਕਰੰਟ ਲੱਗਾ, ਦੂਜਾ ਉਹਨੂੰ ਫੜਨ ਲੱਗਾ, ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਹੈ। ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਦੂਜੀ ਕਿਸਾਨ ਦੀ ਵੀ ਅਣਗਹਿਲੀ ਆ।
ਸਪਰੇਅ ਕਰਨ ਲਈ ਸਵੇਰੇ ਫੋਨ ਗਿਆ ਕਿ ਸਪਰੇਅ ਕਰ ਦਿਓ। ਸਪਰੇਅ ਕਰਨ ਆਏ ਨੇ, ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ। ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੁਸੀਂ ਸੁੱਚ ਕੱਟਿਆ ਵਾ? ਕਹਿੰਦੇ ਕਿ ਹਾਂ, ਅਸੀਂ ਸੁੱਚ ਕੱਟਿਆ। ਲਾਗੋਂ ਦੂਸਰੇ ਜਿਹੜੇ ਪੈਲੀਆਂ ਵਾਲੇ, ਉਹ ਕਹਿੰਦੇ ਕਿ ਨਹੀਂ ਸੁੱਚ ਕੱਟਿਆ। ਇੱਕ ਜਾਣੇ ਨੂੰ ਬੱਤੀ ਪਈ, ਉਹ ਉੱਥੇ ਡਿੱਗ ਗਿਆ। ਉਹਦੇ ਦੂਸਰੇ ਦੇ ਖਿਆਲ 'ਚ ਖਰੇ ਉਹਨੂੰ ਦਵਾਈ ਚੱਲ ਚੜ ਗਈ ਆ, ਉਹ ਉਹਦੇ ਵੱਲ ਭੱਜਾ ਗਿਆ, ਉਹਦੇ ਵੀ ਪੈਰ ਨਾਲ ਤਾਰ ਅੜ ਗਈ, ਦੋਵੇਂ ਜਾਣੇ ਡਿੱਗ ਗਏ। ਫਿਰ ਇਹਨਾਂ ਗਿੱਲੇ ਕੱਪੜੇ ਵੀ ਨਹੀਂ ਉਹਨਾਂ ਦੇ ਲਾਏ। ਬੰਦਾ ਮਤਲਬ ਕਿ ਬੱਤੀ ਪਈ ਆ, ਉਹਨਾਂ ਦੇ ਲੀੜੇ ਲਓ, ਉਹਨਾਂ ਨੂੰ ਮਿੱਟੀ 'ਚ ਦਫਨਾਓ। ਜਿਹੜੇ ਬੱਤੀ ਵਾਲੇ ਹੁੰਦੇ, ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ। ਉਹਨਾਂ ਦੇ ਪੈਰ ਹੱਥ ਮਲੋ। ਉਹਨਾਂ ਨੂੰ ਉਦਾਂ ਹੀ ਹਸਪੀਟਲ ਚੁੱਕ ਲਿਆਏ, ਕਿਤੇ ਉਹਨਾਂ ਦੇ ਕੱਪੜੇ ਵੀ ਨੁਚੜੇ ਨੇ। ਤੁਸੀਂ ਆਪ ਹੀ ਸਿਆਣੇ ਜੋ, ਜਿੰਨਾ ਦੱਸਿਆ ਨੀ ਕਿ ਸੁੱਚ ਕੱਟਿਆ ਵਾ, ਤੇ ਕਸੂਰ ਵੀ ਤੇ ਫਿਰ ਉਹਨਾਂ ਦਾ ਹੀ ਹੋਊਗਾ। ਆਹ ਵੇਖੋ, ਮੇਰਾ ਨਿੱਕਾ ਜਿਹਾ ਮੁੰਡਾ, ਦੋ ਬੱਚੇ ਆ। ਵੇਖੋ, ਇੱਕ ਮੇਰਾ ਨਿੱਕਾ ਮੁੰਡਾ ਵਾ, ਇੱਕ ਸਕੂਲ ਨਰਸਰੀ 'ਚ ਬੈਠਾ, ਉਹ ਲੈ ਗਿਆ ਨਰਸਰੀ 'ਚ।
ਘਟਨਾ ਵਰਤੀ ਵੀ ਸਪਰੇਅ ਕਰਨ ਆਏ। ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਅਸੀਂ ਸੁੱਚ ਕੱਟਿਆ ਵਾ, ਉਹਨਾਂ ਕੱਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਖਰੇ ਘਬਰਾਹਟ ਹੋ ਗਈ ਆ ਉਹਨੂੰ, ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵੇਖ ਲਓ ਹਸਪੀਟਲ ਸੁੱਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ, ਜਾਚਿਆ ਨਹੀਂ। ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ। ਪਤਾ ਨਹੀਂ ਜੀ ਹੁਣ ਭਾਂਬਦੇ ਕਹਿੰਦੇ ਆ। ਇਹੋ ਹੀ ਸਾਨੂੰ ਇਨਸਾਫ ਹੀ ਚਾਹੀਦਾ ਬਸ।